ਹਾਂਜੀ ਦੋਸਤੋ, ਹੁਣ ਤੁਸੀਂ ਆਪਣਾ ਮਨਪਸੰਦ ਦਾ ਨੰਬਰ ਆਨਲਾਈਨ ਗੱਡੀ ਦਾ ਅਪਲਾਈ ਕਰ ਸਕਦੇ ਹੋ। ਸਾਡੇ ਚੈਨਲ ਨੂੰ ਸਬਸਕ੍ਰਾਈਬਰ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਗੂਗਲ ਤੇ ਜਾਣਾ ਤੁਸੀਂ, ਫੈਂਸੀ ਨੰਬਰ ਐਡ ਕਰਨਾ। ਫੈਂਸੀ ਨੰਬਰ ਐਡ ਕਰਨ ਤੋਂ ਬਾਅਦ ਉਸ ਨੂੰ ਟੱਚ ਕਰਨਾ। ਟੱਚ ਤੋਂ ਬਾਅਦ ਤੁਸੀਂ ਸਰਚ ਬਾਏ ਨੰਬਰ ਤੇ ਜਾਣਾ। ਅਸੀਂ ਪੀਸੀ ਦੀ ਡਿਸਪਲੇ ਤੇ ਆ, ਤੁਸੀਂ ਮੋਬਾਈਲ ਤੇ ਵੀ ਸਰਚ ਮਾਰ ਸਕਦੇ ਹੋ। ਹੁਣ ਅਸੀਂ ਸਟੇਟ ਚੁਣਨੀ ਆ ਤੁਸੀਂ, ਅਸੀਂ ਪੰਜਾਬ ਚੁਣ ਰਹੇ ਹਾਂ। ਪੰਜਾਬ ਚੁਣਨ ਤੋਂ ਬਾਅਦ ਤੁਸੀਂ ਆਰ ਟੀ ਓ ਚੁਣਨਾ, ਜਿਹੜਾ ਵੀ ਤੁਹਾਡਾ ਆਰ ਟੀ ਓ ਆ, ਜਿਹੜਾ ਤੁਹਾਨੂੰ ਆਰ ਟੀ ਓ ਪੈ ਰਿਹਾ, ਪੀ ਬੀ ਜ਼ੀਰੋ ਤਿੰਨ ਆ, ਪੀ ਬੀ ਜ਼ੀਰੋ ਚਾਰ ਆ, ਜੋ ਵੀ ਆ, ਤੁਸੀਂ ਆਪਣਾ ਮਨ ਆਰ ਟੀ ਓ ਚੁਣਨਾ। ਅਸੀਂ ਬਠਿੰਡਾ ਚੁਣ ਰਹੇ ਹਾਂ। ਬਠਿੰਡਾ ਚੁਣਨ ਤੋਂ ਬਾਅਦ ਬਠਿੰਡਾ ਆਰ ਟੀ ਓ ਐਡ ਹੋਇਆ। ਇੱਥੇ ਤੁਸੀਂ ਆਪਣਾ ਮਨਪਸੰਦ ਦਾ ਨੰਬਰ ਚੁਣਨਾ, ਜਿਹੜਾ ਵੀ ਤੁਸੀਂ ਨੰਬਰ ਲੈਣਾ ਚਾਹੁੰਦੇ ਹੋ ਉਹ ਨੰਬਰ ਤੁਸੀਂ ਐਡ ਕਰੋ ਇੱਥੇ। ਨੰਬਰ ਐਡ ਕਰਨ ਤੋਂ ਬਾਅਦ ਨੰਬਰ ਐਡ ਕਰੋ। ਅਸੀਂ ਚੁਰਾਸੀ ਜ਼ੀਰੋ ਅੱਠ ਚੁਣ ਰਹੇ ਹਾਂ। ਉਸ ਤੋਂ ਬਾਅਦ ਕੈਪਚਾ ਭਰਨਾ, ਚੁਰਾਸੀ ਜ਼ੀਰੋ ਅੱਠ ਚੁਣ ਰਹੇ ਹਾਂ। ਉਸ ਤੋਂ ਬਾਅਦ ਕੈਪਚਾ ਭਰਨਾ ਤੁਸੀਂ। ਕੈਪਚਾ ਕਈ ਵਾਰੀ ਗਲਤ ਭਰਿਆ ਜਾਂਦਾ ਤਾਂ ਉਸ ਨੂੰ ਤੁਸੀਂ ਰੀਫਰੈਸ਼ ਕਰ ਦਿਓ। ਰੀਫਰੈਸ਼ ਕਰਨ ਤੋਂ ਬਾਅਦ ਕੈਪਚਰ ਦੁਬਾਰੇ ਆ ਜੂ, ਨਵਾਂ ਕੈਪਚਰ ਐਡ ਹੋ ਓਪਨ ਹੋ ਜੂ ਤੁਹਾਡੇ ਸਾਹਮਣੇ, ਉਹ ਤੁਸੀਂ ਐਡ ਕਰ ਦਿਓ। ਜਿਵੇਂ ਇਹ ਹੁਣ ਗਲਤ ਭਰਤਾ ਸੀ ਕੈਪਚਾ, ਹੁਣ ਅਸੀਂ ਰੀਫਰੈਸ਼ ਕਰਿਆ ਇਸ ਨੂੰ। ਕੈਪਚਰ ਰੀਫਰੈਸ਼ ਕਰਨ ਤੋਂ ਬਾਅਦ ਹੁਣ ਅਸੀਂ ਨਵਾਂ ਕੈਪਚਰ ਭਰ ਰਹੇ ਹਾਂ। ਉਹ ਜਿਵੇਂ ਵੀ ਛੋਟੇ ਅੱਖਰਾਂ 'ਚ ਜਾਂ ਵੱਡੇ ਅੱਖਰਾਂ 'ਚ ਉਸ ਨੂੰ ਐਡ ਕਰੋ। ਉਸ ਤੋਂ ਬਾਅਦ ਚੈੱਕ। ਹੁਣ ਸਰਚ ਹੋ ਰਿਹਾ ਨੰਬਰ। ਨੀਚੇ ਚਲੋ, ਨੀਚੇ ਦੋ ਨੰਬਰ ਦੇ ਤੇ ਤੁਸੀਂ ਇਹਨਾਂ 'ਚੋਂ ਜਿਹੜਾ ਵੀ ਮਨਪਸੰਦੀਦਾ ਨੰਬਰ ਆ ਉਹ ਚੁਣ ਲਵੋ ਆਪਣਾ। ਜੇ ਤੁਸੀਂ ਵੀ ਆਈ ਪੀ ਨੰਬਰ ਲੈਣੇ ਆ ਅਤੇ ਉਹ ਵੀ ਆਈ ਪੀ ਨੰਬਰ ਵੀ ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ। ਯੂਜ਼ਰ ਅਦਰ 'ਤੇ ਸਰਵਿਸ 'ਤੇ ਜਾਣਾ, ਯੂਜ਼ਰ ਅਦਰ ਸਰਵਿਸ। ਇੱਥੇ ਤੁਸੀਂ ਸਟੇਟ ਫੇਰ ਚੁਣਨੀ ਹੈ, ਅਸੀਂ ਪੰਜਾਬ ਚੁਣ ਰਹੇ ਹਾਂ। ਉਸ ਤੋਂ ਬਾਅਦ ਤੁਸੀਂ ਆਪਣਾ ਆਰ ਟੀ ਓ ਚੁਣਨਾ। ਹੁਣ ਅਸੀਂ ਰਾਮਪੁਰਾ ਫੂਲ ਚੁਣ ਰਹੇ ਹਾਂ। ਰਾਮਪੁਰਾ ਫੂਲ ਨੰਬਰ ਆਰ ਟੀ ਓ ਚੁਣਨ ਤੋਂ ਬਾਅਦ ਇਹ ਵੀ ਆਈ ਪੀ ਨੰਬਰ ਆ, ਸਭ ਤੋਂ ਵੱਧ ਰੇਟ ਦਾ ਬਾਰਾਂ ਹਜ਼ਾਰ ਪੰਜ ਸੌ ਦਾ, ਉਸ ਤੋਂ ਨੀਚੇ ਛੇ ਹਜ਼ਾਰ ਦੋ ਸੌ ਪੰਜਾਹ ਰੁਪਈਆਂ ਦਾ। ਜਿਹੜਾ ਤੁਸੀਂ ਨੰਬਰ ਮਨਪਸੰਦੀ ਨੰਬਰ ਲੈਣਾ ਚਾਹੁੰਦੇ ਹੋ ਉਹ ਤੁਸੀਂ ਚੁਣ ਲਓ। ਹੁਣ ਅਸੀਂ ਬਠਿੰਡਾ ਆਰ ਟੀ ਓ ਚੁਣ ਰਹੇ ਹਾਂ।
ਬਠਿੰਡਾ ਆਰ ਟੀ ਓ ਚੁਣ ਰਹੇ ਹਾਂ। ਬਠਿੰਡਾ ਆਰ ਟੀ ਓ 'ਚ ਆਹ ਨੰਬਰ ਦੇ ਤੇ ਇਹਨਾਂ ਨੇ, ਕੋਈ ਬਾਰਾਂ ਹਜ਼ਾਰ, ਸਾਢੇ ਬਾਰਾਂ ਹਜ਼ਾਰ ਦਾ, ਕੋਈ ਛੇ ਹਜ਼ਾਰ ਦਾ, ਕੋਈ ਪੰਜ ਹਜ਼ਾਰ ਦਾ, ਤੀਹ ਨੰਬਰ ਮਨ ਵੀ ਆਈ ਪੀ ਨੰਬਰ ਦੇ ਤੇ ਇਹਨਾਂ ਨੇ। ਉਹ ਨੰਬਰ ਤੁਸੀਂ ਮਨਪਸੰਦ, ਜੋ ਵੀ ਤੁਹਾਡਾ ਮਨਪਸੰਦ ਨੰਬਰ ਆ, ਔਨਲਾਈਨ ਅਪਲਾਈ ਹੋ ਜਾਂਦਾ ਇਹ। ਤੁਸੀਂ ਔਨਲਾਈਨ ਅਪਲਾਈ ਕਰੋ ਅਤੇ ਆਪਣਾ ਮਨਪਸੰਦ ਦਾ ਨੰਬਰ ਜੋ ਵੀ ਤੁਸੀਂ ਲੈਣਾ ਚਾਹੁੰਦੇ ਹੋ, ਆਪਣੇ ਮੋਬਾਇਲ ਨਾਲ ਦਾ ਨੰਬਰ, ਕੋਈ ਆਪਣੀ ਗੱਡੀ ਪਹਿਲਾਂ ਚੱਲ ਰਹੀ ਹੈ ਜਿਹੜੀ ਉਹਦਾ ਨੰਬਰ ਆ, ਉਹਦੇ ਮਨਪਸੰਦ ਦਾ ਨੰਬਰ ਲੈਣਾ ਚਾਹੁੰਦੇ ਹੋ, ਤੁਸੀਂ ਔਨਲਾਈਨ ਅਪਲਾਈ ਕਰ ਸਕਦੇ ਹੋ।
ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।
ਨਵੀਆਂ ਤੋਂ ਤਾਜ਼ੀਆਂ ਵੀਡੀਓ ਵੇਖਣ ਲਈ।
ਧੰਨਵਾਦ।